ਲਓ ਜੀ, ਅੱਜ ਆਪਣੇ ਕੋਲੇ ਆ ਗਈ ਬਲੈਰੋ ਪਿਕ ਅਪ ਤੇ ਅੱਜ ਦਾ ਰੂਟ ਆ ਆਪਣਾ ਮਲੋਟ ਦਾ। ਰਾਹ 'ਚ ਆਪਾਂ ਗਿੱਦੜਬਾਹੇ ਵੀ ਖੜਾਂਗੇ, ਤੁਹਾਨੂੰ ਗਿੱਦੜਬਾਹੇ ਦਾ ਵਿਊ ਵੀ ਪੂਰਾ ਦਿਖਾਵਾਂਗੇ। ਇਸ ਟਾਈਮ ਆਪਾਂ ਫਿਰਦੇ ਆ ਗੋਨਿਆਣੇ ਦੇ ਨਵੇਂ ਬਣੇ ਰੋਡ ਤੇ, ਜਿਹੜਾ ਹਾਈਵੇ ਤੋਂ ਪਾਟ ਕੇ ਸਿੱਧਾ ਗੋਨਿਆਣੇ ਬੱਸ ਅੱਡੇ ਨੂੰ ਆਉਂਦਾ। ਤੇ ਇਹਦਾ ਹਾਲ ਇੰਨਾ ਕੁ ਜ਼ਿਆਦਾ ਚੰਗਾ ਨਾ, ਖੈਰ ਛੱਡੋ, ਆਪਾਂ ਤਾਂ ਕੀ ਲੈਣਾ, ਆਪਾਂ ਲੰਘਣਾ ਹੁੰਦਾ ਕਦੇ ਕਦੇ, ਆਪਦੇ ਕੰਮ ਤੱਕ ਕੰਮ। ਉਸ ਤੋਂ ਬਾਅਦ ਆਪਾਂ ਚੜਾਂਗੇ ਸਿੱਧਾ ਜਾ ਕੇ ਹਾਈਵੇ ਤੇ, ਤੇ ਹਾਈਵੇ ਦੇ ਉੱਤੇ ਤੁਸੀਂ ਆਪਣੀ ਸਪੀਡ ਚੈੱਕ ਕਰ ਸਕਦੇ ਹੋ। ਆਪਾਂ ਸੱਠ ਸੱਤਰ ਤੋਂ ਉੱਤੇ ਨਹੀਂ ਜਾਂਦੇ ਕਿਉਂਕਿ ਆਪਾਂ ਨੂੰ ਜਾਨ ਪਿਆਰੀ ਹੈ ਜੀ। ਤੇ ਅੱਜ ਆਪਣੇ ਨਾਲ ਇੱਕ ਬਹੁਤ ਹੀ ਵੱਡੀ ਮਹਾਨ ਹਸਤੀ ਸਿਕੰਦਰ ਦੀ ਗ੍ਰੇਟ, ਜਿਹਨੂੰ ਸਾਰੇ ਜਾਣਦੇ ਨੇ। ਬਾਕੀ ਇਹ ਉਹ ਸਿਕੰਦਰ ਨਹੀਂ ਜਿਹਨੇ ਦੁਨੀਆ ਜਿੱਤ ਲਈ ਸੀ, ਇਹ ਉਹ ਸਿਕੰਦਰ ਆ ਜਿਹੜਾ ਕਹਿੰਦਾ ਕਿਹੜੀ ਦੁਨੀਆ ਵੀਰੇ। ਉਸ ਤੋਂ ਬਾਅਦ ਆਪਣੀ ਗੱਡੀ ਸਿੱਧੀ ਪਹੁੰਚੀ ਜੀ ਟੋਲ ਟੈਕਸ ਤੇ, ਆਪਾਂ ਨੂੰ ਮਿਲੀ ਹਰੀ ਬੱਤੀ। ਆਪਾਂ ਨੂੰ ਟੋਲ ਟੱਪਦੇ ਹੀ ਸਿਕੰਦਰ ਦੀ ਗ੍ਰੇਟ ਨੂੰ ਆ ਗਿਆ ਮੂਤ, ਕਹਿੰਦਾ ਸਾਈਡ ਤੇ ਲਾ, ਮੂਤਿਆ ਜਾਊਗਾ। ਆਪਾਂ ਗੱਡੀ ਲਾਈ ਸਾਈਡ ਤੇ, ਤੇ ਮੇਰੇ ਵੀਰੋ ਆਓ ਖੜਾ ਸ਼ੂਟਰ ਜਲਦੀ ਧਾਰਾ ਮਾਰੀ ਜਾਂਦਾ ਹੈ। ਫਿਰ ਆਪਾਂ ਪਹੁੰਚੇ ਗਿੱਦੜਬਾਹੇ ਸਿੱਧਾ ਕਬੀਰਾ ਕੈਫੇ ਦੇ ਉੱਤੇ, ਜਿਹੜਾ ਆਉਂਦਾ ਸੂਏ ਤੇ। ਇਸ ਤੋਂ ਬਾਅਦ ਇੱਧਰ ਵੀ ਚਿਕਨ, ਉੱਧਰ ਵੀ ਚਿਕਨ, ਕੰਮ ਚਿਕਨੋ ਚਿਕਨੀ ਹੋਇਆ ਪਿਆ, ਬੰਦਾ ਜਾਵੇ ਤਾਂ ਜਾਵੇ ਕਿੱਧਰ, ਤਾਂ ਲਾਲਚ ਬਹੁਤ ਬੁਰੀ ਚੀਜ਼ ਹੈ। ਫਿਰ ਆਪਾਂ ਪਹੁੰਚੇ ਸਿੱਧਾ ਗਿੱਦੜਬਾਹੇ ਦੀਆਂ ਵਿਚਾਲੜੀਆਂ ਸੜਕਾਂ ਤੇ, ਜਿਹੜੀ ਜਾਂਦੀ ਹੈ ਗਲੀ ਸਿੱਧੀ ਸਟੇਸ਼ਨ ਵਾਲੀ ਸਾਈਡ। ਇਹ ਆਪਾਂ ਕੱਢਦੇ ਹੋਏ ਗਲੀਆਂ ਦੇ ਵਿੱਚ ਗੇੜੇ। ਇਸ ਤੋਂ ਬਾਅਦ ਆਪਾਂ ਸਿੱਧਾ ਪਹੁੰਚ ਗਏ ਸਟੇਸ਼ਨ ਵਾਲੀ ਸਾਈਡ। ਤੁਸੀਂ ਚੈੱਕ ਕਰ ਸਕਦੇ ਹੋ ਸਟੇਸ਼ਨ ਵਾਲੀ ਸਾਈਡ ਦਾ ਵਿਊ, ਤੇ ਸਾਹਮਣੇ ਹੈਰੀ ਚਿਕਨ ਸੈਂਟਰ ਐਂਡ ਢਾਬਾ। ਮੈਂ ਕਿਹਾ ਕਿਆ ਹੀ ਬਾਤਾਂ, ਇੱਥੇ ਵੀ ਟ੍ਰੈਫਿਕ ਬਹੁਤ ਹੁੰਦਾ। ਉਸ ਤੋਂ ਬਾਅਦ ਆਪਾਂ ਪਹੁੰਚੇ ਸਿੱਧਾ ਸਕਾਈ ਮਾਲ। ਕੌਣ ਕੌਣ ਆਇਆ ਸਕਾਈ ਮਾਲ, ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ। ਉਦਾਂ ਹੀ ਜੀ ਕੀਤਾ, ਮੈਂ ਕਿਹਾ ਚਲੋ ਸਕਾਈ ਮਾਲ ਦੇ ਵਿੱਚ ਗੇੜਾ ਕੱਢਿਆ ਜਾਵੇ। ਆਪਾਂ ਰੁਕੇ ਕਰੇ ਕਿਤੇ ਨਹੀਂ, ਬਸ ਗੱਡੀ ਵਾੜੀ ਤੇ ਗੱਡੀ ਕੱਢੀ, ਗੇੜਾ ਕੱਢਿਆ, ਗੱਡੀ ਘੁਮਾਈ। ਗੇੜੇ ਮੋੜੇ ਕੱਢਣ ਤੋਂ ਬਾਅਦ ਆਪਾਂ ਸਿੱਧੀ ਕੀਤੀ ਗੱਡੀ ਸਕਾਈ ਮਾਲ ਤੋਂ ਬਾਹਰ ਨੂੰ। ਆਪਾਂ ਲਵਾਂਗੇ ਜੀ ਹੁਣ ਇੱਥੋਂ ਐਗਜ਼ਿਟ। ਇੱਥੋਂ ਐਗਜ਼ਿਟ ਹੋਣ ਤੋਂ ਬਾਅਦ ਆਪਾਂ ਸਿੱਧਾ ਜਾਵਾਂਗੇ ਮਲੋਟ, ਤੁਹਾਨੂੰ ਦਿਖਾਵਾਂਗੇ ਮਲੋਟ ਦਾ ਰੂਟ। ਉਹ ਖੜਾ ਸਾਹਮਣੇ ਭਾਈ ਪਕੌੜੇ ਤਲੀ ਜਾਂਦਾ ਚਿਕਨ ਵਾਲੇ। ਮੈਂ ਕਿਹਾ ਕਿਆ ਬਾਤਾਂ, ਸਮੈਲ ਅੰਦਰ ਬੈਠੇ ਤੱਕ ਆ ਗਈ। ਇਸ ਤੋਂ ਬਾਅਦ ਆ ਢੱਠਾ ਜੀ ਵਿੱਚ ਆ ਗਏ। ਫਿਰ ਆਪਾਂ ਪਹੁੰਚੇ ਜੀ ਸਿੱਧਾ ਮਲੋਟ ਵਾਲੇ ਚੌਂਕ ਤੇ, ਜਿੱਥੇ ਲਿਖਿਆ ਆਈ ਲਵ ਮਲੋਟ। ਕੌਣ ਕੌਣ ਮਲੋਟ ਤੋਂ ਆਪਣੇ ਨਾਲ ਜੁੜਿਆ ਹੋਇਆ, ਕਮੈਂਟ ਕਰਕੇ ਜਰੂਰ।